ਦਿੱਲੀ ਦੇ ਮਾਲਕ ਜਿਹੜੇ ਆਪਣੇ ਨੂੰ ਦੱਸਦੇ ਸੀ, ਅੱਜ ਕੱਲ੍ਹ ਕਿਰਾਏਦਾਰ ਵੀ ਨਹੀਂ ਰਹੇ, ਉਹ ਇੱਥੇ ਆਏ ਹੋਏ ਨੇ ਵਿਪਾਸਨਾ ਕਰਨ। ਇਹ ਵਿਪਾਸਨਾ ਕੈਸੀ ਆ, ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾਂ ਬਾਜ਼ਾਰ 'ਚ ਕਰ ਰਹੇ ਨੇ। ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ, ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ। ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ, ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ, ਉਹ ਇਹ ਆ, ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ। ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ, ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਏ, ਕੋਈ ਵਰਗ ਨਹੀਂ ਬਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ। ਹੁਣ ਕਹਿ ਰਹੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਹੈ। ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ? ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉੱਥੋਂ ਫ੍ਰੀ ਹੋ ਗਿਆ, ਉਹ ਵੀ ਪੰਜਾਬ ਆ ਕੇ ਬੈਠ ਗਿਆ, ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਹੈ। ਤਿੰਨ ਸਾਲ ਕਿੱਥੇ ਸੁੱਤੇ ਸੀ ਤੁਸੀਂ? ਔਰ ਕੱਲ ਮੈਂ ਪੜ੍ਹ ਰਿਹਾ ਸੀ ਟਵੀਟ, ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ ਆ, ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਫੜਿਆ, ਇੱਕ ਲੱਖ ਇਕਿਆਸੀ ਹਜ਼ਾਰ। ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ, ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਡਰੱਗ ਮਨੀ ਫੜ ਲਈ, ਇੱਕ ਲੱਖ ਇਕਿਆਸੀ, ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ। ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ 'ਚ ਰਾਜ ਕਰ ਰਹੇ ਨੇ। ਇੱਥੋਂ ਦੇ ਟਰੈਵਲ ਏਜੰਟ ਜਿਹੜੇ ਨੇ, ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ, ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਜੇਲ੍ਹਾਂ 'ਚ ਭੇਜਣ ਵਾਸਤੇ ਭੇਜ ਦਿੱਤਾ ਏ, ਉਹ ਆਮ ਆਦਮੀ ਪਾਰਟੀ ਦੇ ਰਾਜ 'ਚ ਰਾਜ ਕਰ ਰਹੇ ਨੇ। ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ ਪੰਜਾਹ ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ, ਪਰ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਧੱਕ ਧੱਕ ਕੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ, ਉਹਨਾਂ ਤੇ ਕੋਈ ਕਾਰਵਾਈ ਕਰੀਏ। ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ। ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਇਹ ਜਿਹੜਾ ਕੱਲ੍ਹ ਦਾ ਜੇਸੀਬੀ ਦੀ ਫੋਟੋ ਦਿਖਾਉਂਦੇ ਪਏ ਜੇ, ਇਹ ਜੇਸੀਬੀ ਹੁਣ ਤੱਕ ਪਿਛਲੇ ਤਿੰਨ ਸਾਲ ਤੋਂ ਕਿੱਥੇ ਜੰਗ ਖਾ ਰਹੀ ਸੀਗੀ? ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਏ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚੇਤੇ ਆਇਆ ਏ, ਇਹ ਜ਼ੋਰਦਾਰ ਵਾਰ ਜਿੱਦਣ ਦੀ ਸਰਕਾਰ ਬਣੀ ਸੀ ਉਦਣ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ? ਔਰ ਜੇ ਜ਼ੋਰਦਾਰ ਵਾਰ 'ਚ ਤੁਹਾਨੂੰ ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਮਿਲਿਆ ਏ, ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿਹ 'ਚ ਇੱਕ ਲੱਖ ਇਕਿਆਸੀ ਹਜ਼ਾਰ ਮਿਲੂਗਾ, ਉਹ ਵੀ ਡਰੱਗ ਮਨੀ ਇੱਕ ਲੱਖ ਇਕਿਆਸੀ ਹਜ਼ਾਰ। ਬੜੇ ਸ਼ਰਮ ਦੀ ਗੱਲ ਆ। ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ, ਜਿਹੜਾ ਦਿੱਲੀ ਤੋਂ ਭਗੌੜਾ ਏ, ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ 'ਚ ਆ ਗਏ ਨੇ, ਹੁਣ ਕੰਮ ਸ਼ੁਰੂ ਹੋ ਗਏ ਨੇ। ਔਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨ ਆਇਆ ਹਾਂ। ਦਿੱਲੀਓਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾ ਭਜਾਤਾ ਦਿੱਲੀ ਦੇ ਲੋਕਾਂ ਨੇ। ਇਹ ਕਹਿੰਦਾ ਸੀ ਮੈਂ ਦਿੱਲੀ ਕਾ ਮਾਲਿਕ ਹੂੰ, ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ। ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ ਉਹਨੂੰ ਡਟ ਕੇ ਹਰਾਓ, ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ, ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਹੱਥੋਂ। ਪਹਿਲਾਂ ਰਾਜ ਸਭਾ ਵੇਚਤੀਆਂ ਨੇ, ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ।